ਹਾਂਜੀ, ਅਸੀਂ ਚੱਲੇ ਇੱਕ ਰੈਸਕਿਊ ਤੇ ਜੀ। ਰੈਸਕਿਊ ਹੈਗਾ ਜੀ ਅਬਲੋਵਾਲ ਦੇ ਵਿੱਚ ਤੇ ਹੁਣੇ ਹੁਣੇ ਮੀਂਹ ਪੈ ਕੇ ਹਟਿਆ ਜੀ। ਸਾਡਾ ਇੱਕ ਸਨੇਕ ਨਾਲ ਸਾਹਮਣਾ ਹੋ ਰਿਹਾ ਜੀ। ਉਹ ਸਨੇਕ ਜਿਹੜਾ ਸੁੱਤੇ ਹੋਏ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ ਜੀ। ਕਾਮਨ ਕਰੇਟ, ਭਾਰਤ ਦਾ ਇੱਕ ਉਹ ਜ਼ਹਿਰੀਲਾ ਸੱਪ। ਕਾਲ ਵੀਰੇ, ਇੱਕ ਰੈਸਕਿਊ ਵਾਸਤੇ ਆਏ ਹਾਂ ਜੀ, ਇੱਕ ਐਨੀਮਲ ਅੰਦਰ, ਠੀਕ ਹੈ ਜੀ। ਇਹ ਜੀ ਕਾਮਨ ਕਰੇਟ, ਆਹ ਸਨੇਕ ਹੈ ਜੀ, ਉਹ ਭਾਰਤ ਦਾ ਬਹੁਤ ਜ਼ਹਿਰੀਲਾ ਸੱਪ ਜੀ, ਇੰਡੀਅਨ ਕਾਮਨ ਕਰੇਟ, ਜਿਹੜਾ ਸੁੱਤੇ ਹੋਏ ਬੰਦੇ ਲੜਦਾ ਹੈ ਜਾ ਕੇ ਜੀ। ਇਸ ਦੀ ਪਛਾਣ ਕੀ ਹੈ? ਦੇਖੋ, ਜਿਵੇਂ ਇਹਦੇ ਪੈਟਰਨ ਬਣੇ ਪਏ ਆ ਜੀ, ਦੇਖੋ, ਇਸ ਟਾਈਪ ਹੈ ਜੀ ਇਹ। ਤੇ ਧਿਆਨ ਰੱਖੋ ਫਿਰ ਵੀ ਮੇਰਾ ਵੀਰ। ਆਹ ਪਛਾਣ ਸੱਪ ਦੀ ਹੈ ਜੀ। ਭਾਰਤ ਦਾ ਜ਼ਹਿਰੀਲਾ ਸੱਪ ਹੀ ਹੈ ਜੀ ਕਾਮਨ ਕਰੇਟ। ਜਾ ਕੇ ਜੰਗਲ ਜਾ ਕੇ ਆਪਾਂ ਰਿਲੀਜ਼ ਕਰਦੇ ਹਾਂ ਜਾ ਕੇ ਇਹਨੂੰ। ਓਕੇ, ਸਤਿ ਸ਼੍ਰੀ ਅਕਾਲ ਜੀ। ਵੀਰੋ, ਸਤਿ ਸ਼੍ਰੀ ਅਕਾਲ। ਵੀਰੇ, ਇੱਕ ਰਾਤੀ ਇੱਕ ਜਾਨਵਰ ਆਪਾਂ ਰੈਸਕਿਊ ਕੀਤਾ ਸੀ, ਇੱਕ ਸਨੇਕ ਫੜਿਆ ਸੀ ਇੱਕ ਆਪਾਂ ਨੇ। ਇਹ ਹੈਗਾ ਜੀ ਕਾਮਨ ਕਰੇਟ, ਭਾਰਤ ਦਾ ਜ਼ਹਿਰੀਲਾ ਸੱਪ ਇਹੀ ਹੈ ਜੀ, ਇੰਡੀਅਨ ਕਾਮਨ ਕਰੇਟ। ਇਹ ਕੋਡੀਆਂ ਵਾਲਾ ਇਹ ਹੈ ਜੀ, ਠੀਕ ਹੈ ਜੀ। ਆਪਣੇ ਤੇ ਵੈਸੇ ਉਰੇ ਬਹੁਤ ਘੱਟ ਹੈ, ਠੀਕ ਹੈ ਜੀ। ਆਪਣੀ ਯੂਪੀ ਬਿਹਾਰ ਹੋ ਗਿਆ, ਹਰਿਆਣਾ ਸਾਈਡ ਤੇ ਇਹਦੀ ਬਹੁਤ ਉੱਥੇ ਡੈਥਾਂ ਹੋ ਰਹੀਆਂ ਲੋਕਾਂ ਦੀਆਂ, ਬਹੁਤ ਮੌਤਾਂ ਹੋ ਰਹੀਆਂ, ਕਿਉਂਕਿ ਉੱਥੇ ਬਹੁਤ ਇਹਦੇ ਐਨੀਮਲ ਬਹੁਤ ਇਹੋ ਜਿਹਾ। ਇਹਦੇ ਸਭ ਤੋਂ ਬਰੀਕ ਦੰਦ ਨੇ ਜੀ ਇਹਦੇ। ਤੁਹਾਨੂੰ ਇਹਦੇ ਦੰਦ ਵਿਖਾਉਂਦੇ ਆ, ਨਿੱਕੇ ਨਿੱਕੇ ਬਰੀਕ ਦੰਦ ਹੈ ਇਹ ਬਹੁਤ ਜੀ। ਆ ਛੱਡਣ ਲੱਗੇ ਜੀ ਆਪਾਂ ਨੂੰ। ਦਿਖਾਓ ਜੀ। ਇਹ ਹੈ ਜੀ ਕਾਮਨ ਕਰੇਟ, ਸਾਇਲੈਂਟ ਕਿਲਰ ਹੀ ਹੈ ਜੀ। ਇਹ ਜਾ ਰਿਹਾ ਆਪਣੇ ਵਾਤਾਵਰਨ ਦੇ ਵਿੱਚ। ਕੱਢ ਦਿਓ ਜੀ। ਓਕੇ।